ਡਾਕਟਰ ਪੀਮਰਾਓ ਅੰਬੇਰਕਰ ਸੈਨਾ ਪੰਜਾਬ ਦੇ ਪ੍ਰਧਾਨ ਗੁਰਮੀਤ ਸਿੰਘ ਗੁਰੀ ਆਪਣੇ ਸਾਥੀਆਂ ਸਮੇਤ ਹਲਕਾ ਜੰਡੇਆਲਾ ਦੇ ਪਿੰਡ ਮੱਖਣਵਿੰਡੀ ਸਰਦਾਰ ਹਰਪਿੰਦਰ ਸਿੰਘ ਦੇ ਗ੍ਰੈਵ ਵਿਖੇ ਪਹੁੰਚੇ ਉੱਥੇ ਉਹਨਾਂ ਦਾ ਗਰਮਜੋਸ਼ੀ ਨਾਲ ਸਵਾਗਤ ਕੀਤਾ ਗਿਆ ਹਰਪਿੰਦਰ ਸਿੰਘ ਨੂੰ ਪਿੰਡ ਵਿੱਚ ਬਣਾਈ ਗਈ ਪਿਆਰ ਮੁਹੱਬਤ ਨੂੰ ਦੇਖਦੇ ਹੋਏ ਸਾਡੇ ਸੰਗਠਨ ਵੱਲੋਂ ਹਰਪਿੰਦਰ ਸਿੰਘ ਨੂੰ ਮੀਤ ਪ੍ਰਧਾਨ ਥਾਪਿਆ ਗਿਆ ਕਿਹੜੇ ਚੌਧਰੀ ਸਰ ਮੈਂ ਹਰਪਿੰਦਰ ਸਿੰਘ ਮੱਖਣਵੰਦੀ ਅੱਜ ਮੈਨੂੰ ਡਾਕਟਰ ਬੀ ਆਰ ਅੰਬੇਦਕਰ ਸੈਨਾ ਵੱਲੋਂ ਭਾਜੀ ਗਰਮੀਤ ਸਿੰਘ ਗੁਰੀ ਭਾਈ ਉਹਨਾਂ ਨੇ ਜੋ ਕਿ ਅੱਡੇ ਪੰਜਾਬ ਪ੍ਰਧਾਨ ਨੇ ਉਹਨਾਂ ਨੇ ਅੱਜ ਮੈਨੂੰ ਬਹੁਤ ਬੜੀ ਦਾ ਪ੍ਰਧਾਨ ਥਾਪਿਆ ਹੈ ਮੈਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹਾਂ ਇਹਨਾਂ ਦਾ ਤੇ ਪਾਰਟੀ ਦਾ ਵੀ ਅੱਜ ਮੈਂ ਇਸ ਸੰਸਥਾ ਦੇ ਨਾਲ ਜੁੜਿਆ ਹਾਂ ਤੇ ਜਿੱਥੇ ਵੀ ਕਿਤੇ ਸਾਡੀ ਜ਼ਰੂਰਤ ਹੋਏਗੀ ਲੋੜ ਪੈਗੀ ਕਿਸੇ ਵੀ ਗਰੀਬ ਨਾਮ ਜਨਤਾ ਨੂੰ ਕਿਤੇ ਵੀ ਲੋਡ ਹੋਵੇਗੀ ਤਸੀਂ ਪੂਰਾ ਸਾਥ ਦੇਵਾਂਗੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਪੰਜਾਬ ਪ੍ਰਧਾਨ ਗੁਰਮੀਤ ਸਿੰਘ ਗੁਰੀ ਡਾਕਟਰ ਬੀ ਆਰ ਅੰਬੇਦਕਰ ਸੈਨਾ ਅੱਜ ਅਸੀਂ ਹਲਕਾ ਜੰਡਿਆਲਾ ਦੇ ਪਿੰਡ ਮੱਖਣਵਿੰਡੀ ਸਰਦਾਰ ਹਰਪਿੰਦਰ ਸਿੰਘ ਜੀ ਦੇ ਗ੍ਰਹਿ ਵਿਖੇ ਪਹੁੰਚੇ ਹਾਂ ਅਸੀਂ ਅੱਜ ਸਰਦਾਰ ਹਰਪਿੰਦਰ ਸਿੰਘ ਜੀ ਨੂੰ ਪੰਜਾਬ ਬੌਡੀ ਦੇ ਵਿੱਚ ਉਮੀਦ ਪ੍ਰਧਾਨ ਥਾਪਿਆ ਹੈ ਮੈਂ ਸਰਦਾਰ ਹਰਪਿੰਦਰ ਸਿੰਘ ਜੀ ਨੂੰ ਵਧਾਈ ਦੇਣਾ ਹਾਂ ਅਤੇ ਅਸੀਂ ਸਾਰੀ ਜਥੇਬੰਦੀ ਇਹਨਾਂ ਤੋਂ ਉਮੀਦ ਕਰਦੇ ਹਾਂ ਕਿ ਬਾਬਾ ਸਾਹਿਬ ਜੀ ਦੇ ਸੋਚ ਨੂੰ ਘਰ-ਘਰ ਪਹੁੰਚਾਉਣਗੇ ਅਤੇ ਇਹ ਵਾਅਦਾ ਕਰਦੇ ਹਨ ਸਾਡੇ ਨਾਲ ਕਿ ਸੰਗਠਨ ਨਾਲ ਵੀ ਤੇ ਬਾਬਾ ਸਾਹਿਬ ਦੀ ਸੋਚ ਨੂੰ ਵੀ ਘਰ-ਘਰ ਪਹੁੰਚਾਉਣਗੇ ਕਿਦਾਂ ਜੀ ਸਾਡੀ ਜਥੇਬੰਦੀ ਪਹਿਲਾਂ ਵੀ ਇਸ ਚੀਜ਼ ਦੇ ਲੜ ਰਹੀ ਆ ਨਸ਼ਿਆਂ ਦੇ ਖਿਲਾਫ ਆ ਆਉਣ ਵਾਲੇ ਸਮੇਂ ਦੇ ਵਿੱਚ ਵੀ ਅਸੀਂ ਜਿੱਥੇ ਵੀ ਸਾਨੂੰ ਲੱਗਦਾ ਏ ਕਿ ਨਸ਼ੇ ਦਾ ਕੋੜ ਆ ਅਸੀਂ ਇਸ ਦਲਦਲ ਦੇ ਵਿੱਚੋਂ ਜਿਹੜੀ ਨੌਜਵਾਨ ਪੀੜ੍ਹੀ ਆ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ ਅਤੇ ਜਿਹੜੇ ਗਰੀਬ ਪਰਿਵਾਰ ਨੇ ਜਿੱਥੇ ਵੀ ਸਾਡੀ ਜ਼ਰੂਰਤ ਪੈਂਦੀ ਆ ਅਸੀਂ ਪਰਿਵਾਰਾਂ ਦੇ ਨਾਲ ਖੜੇ ਆ